ਅੱਜ ਦੁਨੀਆ ਦੇ ਵਿੱਚ ਕੀ ਹੋ ਰਿਹਾ ਹੈ? ਆਸਟ੍ਰੇਲੀਆ ਦੇ ਵਿੱਚ ਪ੍ਰੋਟੈਸਟ, ਅਮਰੀਕਾ ਦੇ ਵਿੱਚ ਪ੍ਰੋਟੈਸਟ, ਇੰਗਲੈਂਡ ਦੇ ਵਿੱਚ, ਕੈਨੇਡਾ ਤੇ ਪੁਰਤਗਾਲ ਦੇ ਵਿੱਚ, ਸਾਰੇ ਦੇਸ਼ ਇਮੀਗ੍ਰੈਂਟਸ ਦੇ ਖਿਲਾਫ ਰੌਲਾ ਪਾ ਰਹੇ ਨੇ। ਇੰਡੀਅਨਸ ਆ ਕੇ ਸਾਡੀਆਂ ਨੌਕਰੀਆਂ ਲੈ ਰਹੇ ਨੇ, ਇਹ ਕਹਿ ਕਹਿ ਕੇ ਲੋਕ ਸੜਕਾਂ ਤੇ ਨਾਅਰੇ ਲਾ ਰਹੇ ਨੇ। ਪਰ ਸੋਚੋ ਜੀ, ਸਾਡੇ ਪੰਜਾਬੀ ਜਾਂ ਇੰਡੀਅਨਸ ਕਿਉਂ ਬਾਹਰ ਜਾ ਰਹੇ ਨੇ? ਬਸ ਇੱਕ ਬਿਹਤਰ ਜੌਬ ਦੇ ਲਈ, ਬਿਹਤਰ ਲਾਈਫ ਦੇ ਲਈ, ਕਿਉਂਕਿ ਇੱਥੇ ਇੰਡੀਆ ਦੇ ਵਿੱਚ ਇਹ ਸਭ ਕੁਝ ਨਹੀਂ ਮਿਲਦਾ। ਕਿਉਂ ਕਿਉਂ ਨਹੀਂ ਮਿਲਦਾ? ਕਿਉਂਕਿ ਸਾਡੀਆਂ ਸਰਕਾਰਾਂ ਬਸ ਨਾਮ ਦੀਆਂ ਸਰਕਾਰਾਂ ਨੇ, ਜੋ ਨੌਜਵਾਨਾਂ ਨੂੰ ਬੇਰੁਜ਼ਗਾਰ ਬਣਾ ਕੇ ਬਾਹਰ ਧੱਕੇ ਦਿੰਦੀਆਂ ਅਤੇ ਤੇ ਇਹਨਾਂ ਬੇਰੁਜ਼ਗਾਰਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵੀ ਧੱਕੇ ਖਾਣੇ ਪੈਂਦੇ ਨੇ। ਇਹ ਸਰਕਾਰ ਲੋਕਾਂ ਤੋਂ ਟੈਕਸ ਤੇ ਟੈਕਸ ਲੈ ਰਹੀਆਂ ਨੇ, ਪੈਟਰੋਲ ਤੇ, ਦਾਲ ਤੇ, ਫੋਨ ਬਿੱਲ ਤੇ, ਹਰ ਚੀਜ਼ ਤੇ ਪੈਸਾ ਇਕੱਠਾ ਕਰ ਲੈਂਦੀਆਂ ਨੇ, ਪਰ ਬਦਲੇ ਦੇ ਵਿੱਚ ਕੀ ਦਿੰਦੀਆਂ ਨੇ? ਨੌਕਰੀਆਂ? ਨਹੀਂ ਜੀ। ਪੜ੍ਹੇ ਲਿਖੇ ਨੌਜਵਾਨ, engineer, doctor, M B A holders ਸਾਰੇ ਘਰੇ ਬੈਠੇ ਨੇ, ਡਿਗਰੀ ਲੈ ਕੇ ਵੀ ਚਾਹ ਦੀਆਂ ਦੁਕਾਨਾਂ ਤੇ ਖੜੇ ਨੇ। ਰੋਜ਼ਗਾਰ ਕਿੱਥੇ ਹੈ? ਬੇਰੁਜ਼ਗਾਰੀ ਵੱਧ ਰਹੀ ਹੈ, ਨੌਜਵਾਨ ਨਿਰਾਸ਼ ਹੋ ਰਹੇ ਨੇ, ਪਰ ਸਰਕਾਰ ਨੂੰ ਫਰਕ ਨਹੀਂ ਪੈਂਦਾ। ਇਸ ਤੋਂ ਵੀ ਬੁਰੀ ਗੱਲ ਇਹ ਹੈ ਕਿ ਇੱਥੇ ਤਾਂ ਜੋ ਕਿਸਾਨ ਨੇ ਉਹ ਸਭ ਦਾ ਢਿੱਡ ਭਰਦਾ ਹੈ, ਜੋ ਅਨਾਜ ਉਗਾਉਂਦੇ ਨੇ ਉਹਨਾਂ ਨੂੰ ਵੀ ਸਰਕਾਰ ਅੱਤਵਾਦੀ ਬਣਾ ਦਿੰਦੀ ਹੈ। ਕਿਸਾਨ ਅੰਦੋਲਨ ਦੇ ਵਿੱਚ ਆਵਾਜ਼ ਉਠਾਉਣ ਵਾਲਿਆਂ ਨੂੰ ਗੋਲੀਆਂ ਮਾਰਦੀ ਹੈ, ਉਹਨਾਂ ਨੂੰ ਗੈਰ ਕਾਨੂੰਨੀ ਤਹਿਤ ਜੇਲ੍ਹਾਂ ਦੇ ਵਿੱਚ ਬੰਦ ਕਰਦੀ ਹੈ। ਜਿਹੜੇ ਕਿਸਾਨ ਸਾਰੇ ਸਮਾਜ ਨੂੰ ਰੋਟੀ ਦਿੰਦੇ ਨੇ, ਉਹਨਾਂ ਨੂੰ ਅੱਤਵਾਦੀ ਕਹਿ ਕੇ ਬੁਰੀ ਤਰ੍ਹਾਂ ਜ਼ੁਲਮ ਦਾ ਸ਼ਿਕਾਰ ਬਣਾਉਂਦੀ ਹੈ। ਇਹ ਹੈ ਵਿਕਾਸਮਾਨ ਅੱਛੇ ਦਿਨਾਂ ਵਾਲੀ ਸਰਕਾਰ। ਅਤੇ ਹੁਣ ਤਾਂ ਵਿਗਿਆਨੀ ਵੀ ਇਸ ਤੋਂ ਬਚ ਨਹੀਂ ਰਹੇ, ਜਿਵੇਂ ਕਿ ਸੋਨਮ ਵਾਂਗਚੁਕ, ਲੱਦਾਖ ਦਾ ਮਸ਼ਹੂਰ ਇੰਜੀਨੀਅਰ, ਇਨਵੈਂਟਰ ਅਤੇ ਵਾਤਾਵਰਣ ਸਾਇੰਟਿਸਟ, ਜੋ ਕਿ ਬਾਲੀਵੁੱਡ ਫਿਲਮ ਥ੍ਰੀ ਇਡੀਅਟਸ ਦੇ ਵਿੱਚ ਰੰਗਾ ਦਾ ਕਿਰਦਾਰ ਬਣਾ ਕੇ ਪੂਰੇ ਦੇਸ਼ ਦੇ ਵਿੱਚ ਹੀਰੋ ਬਣ ਗਿਆ ਸੀ। ਉਹ ਲੱਦਾਖ ਦੇ ਲਈ ਸਟੇਟਹੁੱਡ ਅਤੇ ਵਿਸ਼ੇਸ਼ ਸੁਰੱਖਿਆ ਦੀ ਮੰਗ ਕਰ ਰਿਹਾ ਸੀ, ਪਰ ਮੋਦੀ ਸਰਕਾਰ ਨੇ ਉਸ ਨੂੰ ਐਂਟੀ ਨੈਸ਼ਨਲ ਅਤੇ ਅੱਤਵਾਦੀ ਠਹਿਰਾਉਂਦਿਆਂ ਹੋਇਆਂ national security act N S A ਦੇ ਅਧੀਨ ਛੱਬੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਕਰ ਲਿਆ। ਉਸ ਨੂੰ ਰਾਜਸਥਾਨ ਦੇ ਜੋਧਪੁਰ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ, ਜਿੱਥੇ ਉਹ ਹੁਣ ਸੜ ਰਿਹਾ ਹੈ। ਕੀ ਗਲਤੀ ਸੀ ਉਸਦੀ? ਸਿਰਫ ਆਪਣੇ ਖੇਤਰ ਦੇ ਲਈ ਲੋਕਤੰਤਰ ਵਾਲੀ ਆਵਾਜ਼ ਉਠਾਉਣਾ? ਨਹੀਂ ਜੀ, ਆਪਣੇ ਹੱਕਾਂ ਲਈ ਆਵਾਜ਼ ਉਠਾਉਣਾ, ਇਹ ਤੇ ਸਰਕਾਰ ਨੂੰ ਬਿਲਕੁਲ ਚੰਗਾ ਨਹੀਂ ਲੱਗਦਾ। ਇਹ ਹੈ ਮੋਦੀ ਸਰਕਾਰ ਦਾ ਆਤਮ ਨਿਰਭਰ ਭਾਰਤ। ਇੱਥੇ ਵਿਗਿਆਨੀਆਂ ਨੂੰ ਅੱਤਵਾਦੀ ਬਣਾ ਕੇ, ਜਿਸ ਦੇਸ਼ ਦੇ ਵਿੱਚ ਵਿਗਿਆਨੀਆਂ ਨੂੰ ਹੀ ਅੱਤਵਾਦੀ ਬਣਾ ਦਿੱਤਾ ਜਾਵੇ, ਉਹ ਦੇਸ਼ ਕਿਵੇਂ ਤਰੱਕੀ ਕਰ ਸਕਦਾ ਹੈ? ਲੱਦਾਖ ਵਰਗੇ ਸੰਵੇਦਨਸ਼ੀਲ ਖੇਤਰ ਨੂੰ ਕਾਰਪੋਰੇਟਾਂ ਨੂੰ ਵੇਚਣ ਦੇ ਲਈ ਉਸ ਦੇ ਖਿਲਾਫ ਜਿਹੜੀਆਂ ਆਵਾਜ਼ਾਂ ਉਠਾਈਆਂ ਜਾ ਰਹੀਆਂ ਨੇ, ਉਹਨਾਂ ਆਵਾਜ਼ਾਂ ਨੂੰ ਦਬਾਉਣਾ, ਇਹੀ ਹੈ ਸਰਕਾਰਾਂ ਦੀ ਪਾਲਿਸੀ। ਜੇਕਰ ਇੱਥੇ ਰੋਜ਼ਗਾਰ ਨਾ ਮਿਲੇ ਤੇ ਨੌਜਵਾਨ ਕੀ ਕਰਨਗੇ? ਬਾਹਰਲੇ ਮੁਲਕਾਂ ਦੇ ਵਿੱਚ ਜਾਣਗੇ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਉੱਥੇ ਮਿਹਨਤ ਕਰਨਗੇ, ਦੋ ਪੈਸੇ ਕਮਾਉਣਗੇ, ਪਰਿਵਾਰਾਂ ਨੂੰ ਸੁਖੀ ਰੱਖਣਗੇ। ਪਰ ਇਹਨਾਂ ਮੁਲਕਾਂ ਦੇ ਵਿੱਚ ਵੀ ਉਹਨਾਂ ਨੂੰ ਧੱਕੇ ਮਿਲਦੇ ਨੇ। ਤੁਸੀਂ ਸਾਡੀਆਂ ਨੌਕਰੀਆਂ ਲੈ ਰਹੇ ਹੋ, ਤੁਹਾਡੀ ਸਰਕਾਰ ਤੁਹਾਨੂੰ ਤੁਹਾਡੇ ਦੇਸ਼ ਦੇ ਵਿੱਚ ਜੌਬ ਕਿਉਂ ਨਹੀਂ ਦਿੰਦੀ?
ਇਹਨਾਂ ਦੇ ਆਪਣੇ ਦੇਸ਼ ਵਿੱਚ ਤਾਂ ਟੈਕਸ ਦਾ ਪੈਸਾ ਕਿੱਥੇ ਜਾ ਰਿਹਾ ਹੈ? ਕੀ ਉਹ ਇਹਨਾਂ ਨੂੰ ਵਾਪਸ ਮਿਲ ਰਿਹਾ ਹੈ? ਕੀ ਸੜਕਾਂ ਬਣਦੀਆਂ ਨੇ? ਨਾ ਇੱਥੇ ਟੋਏ ਭਰਦੇ ਨੇ, ਨਾ ਇੱਥੇ ਸਕੂਲ ਬਣਦੇ ਨੇ, ਨਾ ਇੱਥੇ ਵਧੀਆ ਟੀਚਰ ਮਿਲਦੇ ਨੇ ਤੇ ਨਾ ਇੱਥੇ ਵਧੀਆ ਹਸਪਤਾਲ, ਨਾ ਹੀ ਵਧੀਆ ਹੈਲਥ ਕੇਅਰ। ਅਤੇ ਹੁਣ ਤਾਂ ਕਿਸਾਨਾਂ ਅਤੇ ਵਿਗਿਆਨੀਆਂ ਨੂੰ ਵੀ ਅੱਤਵਾਦੀ ਬਣਾ ਕੇ ਖਤਮ ਕੀਤਾ ਜਾ ਰਿਹਾ ਹੈ। ਇਹ ਕਿਹੋ ਜਿਹਾ ਵਿਕਾਸ ਹੋ ਰਿਹਾ ਹੈ? ਸਰਕਾਰ ਕਹਿੰਦੀ ਹੈ ਕਿ ਵਿਕਾਸ ਹੋ ਗਿਆ, ਪਰ ਵਿਕਾਸ ਕਿੱਥੇ ਹੈ? ਸਿਰਫ ਵੱਡੇ ਵੱਡੇ ਇਸ਼ਤਿਹਾਰ, ਵੱਡੇ ਵੱਡੇ ਵਾਅਦੇ। ਲੋਕਾਂ ਦੇ ਟੈਕਸ ਦਾ ਪੈਸਾ ਕਿੱਥੇ ਜਾ ਰਿਹਾ ਹੈ? ਨੇਤਾਵਾਂ ਦੇ ਬੰਗਲੇ, ਹਵਾਈ ਜਹਾਜ਼, ਵਿਦੇਸ਼ੀ ਟ੍ਰਿਪਸ, ਆਮ ਬੰਦੇ ਦੇ ਟੈਕਸ ਦਾ ਪੈਸਾ ਇਸ ਤਰ੍ਹਾਂ ਹੀ ਉੱਡਦਾ ਜਾ ਰਿਹਾ ਹੈ, ਪਰ ਆਮ ਬੰਦੇ ਨੂੰ ਕੁਝ ਨਹੀਂ ਮਿਲਦਾ। ਮੋਦੀ ਸਰਕਾਰ ਨੇ ਤਾਂ ਬੇਈਮਾਨੀ ਦੀ ਹੱਦ ਕਰ ਦਿੱਤੀ। ਕਿਸਾਨਾਂ ਨੂੰ ਗੋਲੀਆਂ, ਵਿਗਿਆਨੀਆਂ ਨੂੰ ਜੇਲ੍ਹਾਂ, ਨੌਜਵਾਨਾਂ ਨੂੰ ਬੇਰੁਜ਼ਗਾਰੀ। ਇਹ ਹੈ ਤੁਹਾਡਾ ਨਵਾਂ ਭਾਰਤ? ਲੱਦਾਖ ਵਰਗੇ ਖੇਤਰ ਨੂੰ ਉਜਾੜ ਕੇ, ਵਾਅਦੇ ਤੋੜ ਕੇ ਤੁਸੀਂ ਕੀ ਸਾਬਤ ਕਰ ਰਹੇ ਹੋ? ਇਸ ਦੇ ਵਿੱਚ ਗਲਤੀ ਨੌਜਵਾਨਾਂ ਦੀ ਨਹੀਂ, ਗਲਤੀ ਸਰਕਾਰ ਦੀ ਹੈ। ਇੱਥੇ ਨੌਕਰੀਆਂ ਨਹੀਂ ਹਨ, ਵਧੀਆ ਫਿਊਚਰ ਨਹੀਂ ਦਿਖਦਾ ਨੌਜਵਾਨਾਂ ਨੂੰ, ਜਿਸ ਲਈ ਅਗਰ ਉਹ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਵੀ ਉਹਨਾਂ ਨੂੰ ਧੱਕੇ ਮਿਲਦੇ ਨੇ। ਜੇਕਰ ਇੱਥੇ ਰਹੋਗੇ ਤਾਂ ਭੁੱਖਮਰੀ ਨਾਲ ਮਰੋਗੇ ਅਤੇ ਜੇਕਰ ਆਵਾਜ਼ ਚੁੱਕੋਗੇ ਤਾਂ ਅੱਤਵਾਦੀ ਅਖਵਾਓਗੇ। ਜੇਕਰ ਸਰਕਾਰ ਇੱਥੇ ਟੈਕਸ ਲੈਂਦੀ ਹੈ ਤਾਂ ਉਸ ਦੇ ਬਦਲੇ ਉਹਨੂੰ ਨੌਜਵਾਨਾਂ ਨੂੰ ਨੌਕਰੀ, ਚੰਗੀਆਂ ਨੌਕਰੀਆਂ, ਸੜਕਾਂ, ਚੰਗੇ ਸਕੂਲ, ਚੰਗੇ ਹਸਪਤਾਲ, ਇਹ ਚੀਜ਼ਾਂ ਮੁਹੱਈਆ ਕਰਵਾਉਣੀਆਂ ਚਾਹੀਦੀਆਂ ਨੇ। ਕਿਸਾਨਾਂ ਅਤੇ ਵਿਗਿਆਨੀਆਂ ਨੂੰ ਹੱਕ ਮੰਗਣ ਤੇ ਅੱਤਵਾਦੀ ਨਾ ਕਹੋ, ਨਹੀਂ ਤਾਂ ਨੌਜਵਾਨ ਬਾਹਰ ਜਾਣਗੇ ਅਤੇ ਬਾਹਰ ਵਾਲੇ ਰੌਲਾ ਪਾਉਣਗੇ। ਪਰ ਅਸਲੀ ਗੁਨਾਹਗਾਰ ਤੇ ਸਰਕਾਰਾਂ ਆਪ ਹੀ ਹਨ, ਜੋ ਕਿ ਸਾਨੂੰ ਆਪਣੇ ਦੇਸ਼ ਦੇ ਵਿੱਚ ਹੀ ਪਰਾਇਆ ਬਣਾ ਰਹੀਆਂ ਨੇ।